ਇਸ ਤੋਂ ਬਾਅਦ ਆਪਾਂ ਚੱਲੀਏ ਮਿੰਟੂ ਜੀ, ਹਿਮਾਚਲ ਦੇ ਵਿੱਚ ਜਿਹੜਾ ਪੰਜਾਬੀ ਜੋੜੇ ਨਾਲ ਕੁੱਟਮਾਰ ਹੋਈ ਹੈ। ਪੰਜਾਬੀ ਚਲੋ ਉਹ ਬੀਬੀ ਤਾਂ ਮੈਨੂੰ ਲੱਗਦਾ ਵਾਈਫ ਉਹਨਾਂ ਦੀ ਬਾਹਰ ਤੋਂ, ਹਾਂਜੀ ਬਾਹਰ ਤੋਂ ਆ।
ਸਪੈਨਿਸ਼।
ਤਾਂ ਉਹ ਮਾਮਲਾ ਮਿੰਟੂ ਜੀ ਬੜਾ ਚਰਚਾ ਦੇ ਵਿੱਚ ਹੈ, ਸੋਸ਼ਲ ਮੀਡੀਆ ਉੱਤੇ ਮੈਨੂੰ ਲੱਗਦਾ ਬਾਈ ਬਹੁਤ ਜ਼ਿਆਦਾ ਉਹਨੇ ਕਹਿ ਲਓ ਕਿ ਬਾਈ ਟ੍ਰੈਂਡ ਕੀਤਾ ਹੋਇਆ, ਪਰ ਹੋਇਆ ਤਾਂ ਮਾੜਾ ਹੀ ਹੈ ਮਿੰਟੂ ਜੀ। ਹੁਣ ਉਸ ਮਾਮਲੇ ਦੇ ਵਿੱਚ ਐਕਸ਼ਨ ਕੀ ਹੋ ਰਿਹਾ ਮਿੰਟੂ ਜੀ, ਨਵਾਂ ਕੀ ਕਦਮ ਆ ਉੱਧਰ?
ਨਹੀਂ, ਬਹੁਤ ਮਾੜੀ ਗੱਲ ਹੈ, ਕੁੱਟਿਆ ਵੀ ਜ਼ਿਆਦਾ ਗਿਆ ਉਸ NRI ਨੂੰ ਸ਼ਾਇਦ
ਜੀ। ਚਲੋ ਵੈਸੇ ਤਾਂ ਨਹੀਂ ਜੀ ਕੁੱਟਣਾ ਚਾਹੀਦਾ, ਥੋੜਾ ਵਾਲਾ ਕਿਉਂ ਕੁੱਟਣਾ, ਪਰ ਫਿਰ ਵੀ ਬਹੁਤ ਜ਼ਿਆਦਾ ਸੱਟ ਫੇਟ ਲੱਗੀ ਆ
ਬਹੁਤ ਜ਼ਿਆਦਾ, ਕਿਉਂਕਿ ਦੱਸਦੇ ਕਿ ਕੋਮਾ 'ਚ ਵੀ ਚੱਲ ਗਿਆ ਨਾ।
ਜੀ।
ਤੇ ਉਸ ਤੋਂ ਬਾਅਦ ਜਿਵੇਂ ਗੱਲ ਮੀਡੀਆ 'ਚ ਆਈ ਮਾਨ ਸਾਹਿਬ, ਤਿਵੇਂ ਹੀ ਨਾਲ ਦੀ ਨਾਲ ਤੁਸੀਂ ਦੇਖਿਆ ਹੋਣਾ ਬਾਈਕਾਟ ਹਿਮਾਚਲ ਵਗੈਰਾ ਉਹ ਚੀਜ਼ਾਂ ਵੀ ਟ੍ਰੈਂਡਿੰਗ 'ਚ ਹੋ ਗਈਆਂ।
ਜੀ।
ਹੁਣ ਦੂਜੇ ਪਾਸੇ ਜਿਹੜੀ ਐਕਸ਼ਨ ਦੀ ਗੱਲ ਆ, ਦੇਖੋ ਚਰਨਜੀਤ ਚੰਨੀ ਨੇ ਇੱਕ ਕੰਮ ਸੋਹਣਾ ਕੀਤਾ, ਉਹ ਇਹ ਆ ਕਿ ਡਾਇਰੈਕਟਲੀ ਚੀਫ ਮਿਨਿਸਟਰ ਨੂੰ ਫੋਨ ਕੀਤਾ ਗਿਆ ਜੋ ਹਿਮਾਚਲ ਦੇ ਸਨ, ਉਹਨਾਂ ਨੂੰ ਘਟਨਾ ਤੋਂ ਜਾਣੂ ਕਰਵਾਇਆ ਗਿਆ ਕਿ ਬਈ ਤੁਹਾਡੇ ਖਜਿਆਰ ਦੇ ਵਿੱਚ ਆਹ ਘਟਨਾ ਵਾਪਰੀ ਆ ਤੇ ਜ਼ਿਕਰ ਆ ਰਿਹਾ ਕਿ kangna ranaut ਕਰਕੇ ਜੋ ਇੱਕ ਭਾਵਨਾ ਉਤਪੰਨ ਹੋਈ ਆ ਉਹਦਾ ਹੀ ਇਹ ਸਿੱਟਾ ਤੇ ਤੁਸੀਂ ਜਾਂਚ ਪੜਤਾਲ ਕਰਵਾਓ। ਦੇਖੋ ਗੱਲਬਾਤ ਹੀ ਮਸਲੇ ਦਾ ਹੱਲ ਹੁੰਦੀ ਹੈ। ਜੇ ਐਸਾ ਵਾਪਰਿਆ ਹੈ ਉਹਨਾਂ ਤੇ ਸਖਤ ਧਾਰਾਵਾਂ ਲਾ ਕੇ ਪਰਚਾ ਦਰਜ ਕੀਤਾ ਜਾ ਸਕਦਾ, ਕਿਉਂਕਿ ਇਹ ਕੋਈ ਨਾਰਮਲ ਲੜਾਈ ਨਹੀਂ ਰਹਿ ਜਾਂਦੀ ਫਿਰ।
ਜੀ।
ਜਦੋਂ ਕੋਈ ਇਸ ਤਰ੍ਹਾਂ ਦੀ ਮੁਤੱਸਬੀ ਸੋਚ ਜਾਂ ਫਿਰਕੂ ਸੋਚ ਜਾਂ ਨਫ਼ਰਤ ਪਾਲ ਕੇ ਕੋਈ ਹਮਲਾ ਕਰਦਾ ਤਾਂ ਆਪਾਂ ਉੱਥੇ ਇਹ ਤਾਂ ਮੰਨਦੇ ਆ ਨਾ ਕਿ ਦੋ ਫਿਰਕਿਆਂ 'ਚ ਤਣਾਅ ਜਾਂ ਦੋ ਸਟੇਟਾਂ 'ਚ ਤਣਾਅ ਪੈਦਾ ਕਰਨ ਦਾ ਯਤਨ ਆ, ਤੇ ਉਹ ਨਾਰਮਲ ਲੜਾਈ ਦੀ ਬਜਾਏ ਫਿਰ ਕਾਰਵਾਈ ਤਾਂ ਉਹ ਬਣਦੀ ਹੈ। ਪਰ ਮੈਂ ਦੂਸਰੇ ਪੱਖ ਤੋਂ ਵੀ ਗੱਲ ਕਰਨੀ ਚਾਹਾਂਗਾ ਮਾਨ ਸਾਹਿਬ, ਇਹ ਗੱਲ ਸ਼ਾਇਦ ਕਈਆਂ ਨੂੰ ਬੁਰੀ ਲੱਗੇਗੀ ਮੇਰੀ ਕਿ ਬਈ ਇਹ ਵੀ ਵੇਖਣਾ ਚਾਹੀਦਾ ਕਿ ਕੀ ਵਾਕਿਆ ਉਹਨਾਂ ਨੇ ਇਸ ਭਾਵਨਾ ਦੇ ਨਾਲ ਹੀ ਹਮਲਾ ਕੀਤਾ, ਕਿਉਂਕਿ ਜਿੰਨੀਆਂ ਕੁ ਮੀਡੀਆ ਰਿਪੋਰਟਾਂ ਪੜ੍ਹੀਆਂ ਉਹਦੇ ਵਿੱਚ ਇੱਕ ਜ਼ਿਕਰ ਖਾਸ ਤੌਰ ਤੇ ਆਉਂਦਾ ਹੈ ਕਿ ਪਾਰਕਿੰਗ ਦੇ ਵਿੱਚ ਜੋ ਠੇਕੇਦਾਰ ਸੀ ਉਹਦੇ ਕਰਿੰਦਿਆਂ ਦੇ ਨਾਲ ਝਗੜਾ ਹੋਇਆ ਤੇ ਉਸ ਤੋਂ ਬਾਅਦ ਇਹ ਗੱਲਬਾਤ ਇੱਥੋਂ ਤੱਕ ਚਲੀ ਗਈ।
ਜੀ, ਜੀ।
ਝਗੜਾ ਕਿਉਂ ਹੋਇਆ ਹੁਣ ਆਪਾਂ ਨੂੰ ਪਤਾ ਨਹੀਂ ਹੈ ਐਗਜ਼ੈਕਟ ਉੱਥੇ ਕੀ ਗੱਲ ਵਾਪਰੀ, ਕੀ ਕਹਾਣੀ ਵਾਪਰੀ ਆ। ਤਾਂ ਗੱਲ ਇਹ ਆ ਕਿ ਇੱਕ ਚੀਜ਼ ਉੱਥੇ ਅੱਜ ਮੈਨੂੰ ਇੱਕ ਸੱਜਣ ਨੇ ਟੈਲੀਫੋਨ ਕਰਕੇ ਦੱਸੀ ਆ ਕਿ ਉਸ ਇਲਾਕੇ ਦੇ ਵਿੱਚ ਇੱਕ ਗੁੰਡਾ ਬਹੁਤ ਤਗੜਾ, ਠੇਕੇ ਠੁਕੇ ਦਾ ਜ਼ਿਆਦਾਤਰ ਕੰਮ ਕਾਰ ਉਹਦਾ ਹੀ ਆ ਤੇ ਉਹ ਜ਼ਿਆਦਤੀਆਂ ਬਹੁਤ ਕਰਦਾ। ਹਾਲਾਂਕਿ ਮੈਂ ਕਿਸੇ ਦਾਅਵੇ ਦੀ ਪੁਸ਼ਟੀ ਨਹੀਂ ਕਰ ਸਕਦਾ, ਉਸਨੇ ਤੇ ਬਹੁਤ ਉਹਦੀਆਂ ਗੱਲਾਂ ਦੱਸੀਆਂ ਨੇ ਕਿ ਉਹਦੇ ਤੇ 30-35 ਮੁਕੱਦਮੇ ਆ, ਸਿਆਸੀ ਛਤਰ ਛਾਇਆ ਹੇਠ ਰਹਿਣ ਵਾਲਾ ਬੰਦਾ, ਬੜਾ ਜ਼ਾਲਮ ਕਿਸਮ ਦਾ ਬੰਦਾ ਹੁਣ ਉਹ ਕਹਾਣੀ ਅੱਡ ਤੋਂ ਆ, ਪਤਾ ਨਹੀਂ ਕੀ ਵਾਪਰਿਆ ਕੀ ਨਹੀਂ ਵਾਪਰਿਆ।
ਜੀ।
ਇਹਦੇ ਵਿੱਚ ਜੋ ਉਹਨਾਂ ਨੇ ਕਹਾਣੀਆਂ ਦੱਸੀਆਂ, ਮੈਨੂੰ ਗੱਲਾਂ ਦੱਸੀਆਂ ਕਿ ਉਹਦੇ 'ਚ ਕਿੰਨੀਆਂ ਕੁ ਸੱਚਾਈਆਂ ਨੇ, ਕਿੰਨਾ ਕੁ ਝੂਠ ਆ, ਕਿ ਮੈਨੂੰ ਨਹੀਂ ਪਤਾ ਉਸ ਬਾਬਤ। ਪਰ ਜੇ ਜਾਂਚ ਪੜਤਾਲ 'ਚ ਇਹ ਚੀਜ਼ ਪਾਈ ਜਾਂਦੀ ਹੈ ਕਿ ਉਹਨਾਂ ਨੇ ਪੰਜਾਬੀ ਕਮਿਊਨਿਟੀ ਨੂੰ ਸੋਚ ਸਮਝ ਕੇ ਜਾਂ ਕਿਸੇ ਫਿਰਕੂ ਭਾਵਨਾ ਦੇ ਤਹਿਤ ਨਿਸ਼ਾਨਾ ਬਣਾਇਆ, ਤੇ ਕਾਰਵਾਈ ਵੱਡੀ ਹੋਣੀ ਚਾਹੀਦੀ ਹੈ। ਪਰ ਗੱਲ ਕੀ ਹੈ ਕਿ ਕਈ ਵਾਰ ਛੋਟੇ-ਮੋਟੇ ਝਗੜੇ ਆਪਣੇ ਉਸ ਤਰ੍ਹਾਂ ਵੀ ਹੋ ਜਾਂਦੇ ਆ, ਤਾਂ ਉਹਦੇ 'ਚ ਕਈ ਵਾਰ ਆਪਾਂ ਆਪਣਾ ਜਿਹੜਾ ਪਲੜਾ ਭਾਰੀ ਹੈ ਉਹਨੂੰ ਰੱਖਣ ਵਾਸਤੇ ਕਈ ਚੀਜ਼ਾਂ ਕਹਿ ਵੀ ਦਿੰਦੇ ਆ ਆਪਣੇ। ਮੈਂ ਦੇਖੋ ਕਿਸੇ ਤੇ ਦੋਸ਼ ਨਹੀਂ ਲਾ ਰਿਹਾ, ਮਾਫ ਕਰਨਾ, ਪਰ ਮੈਂ ਤੁਹਾਨੂੰ ਇੱਕ ਰਿਐਲਿਟੀ ਦੱਸਦਾ, ਸ਼ਾਇਦ ਤੁਸੀਂ ਵੀ ਸਹਿਮਤ ਹੋਵੋਗੇ ਕਿ ਇੱਥੇ ਅਕਸਰ ਲੜਾਈ ਹੁੰਦੀ ਆ ਤੇ ਲੜਾਈ ਦੇ ਵਿੱਚ ਇਹ ਵੀ ਕਹਿ ਦਿੱਤਾ ਜਾਂਦਾ ਮੇਰੀ ਚੈਨੀ ਲਹਿ ਗਈ, ਘਰੇ ਭਾਵੇਂ ਮੇਰੇ ਵਰਗੇ ਕੋਲ ਚਾਂਦੀ ਦਾ ਕੜਾ ਵੀ ਨਾ ਹੋਵੇ।
ਹਾਂ, ਮੇਰਾ ਬਟੂਏ ਦੇ ਵਿੱਚ ਇੰਨੇ ਪੈਸੇ ਸੀਗੇ, ਆਪਾਂ ਨੂੰ ਹੁੰਦਾ ਹੀ ਆ ਦੋਸ਼।
ਠੀਕ ਹੈ ਨਾ ਜੀ? ਹੁੰਦਾ ਹੀ ਹੈ ਨਾ, ਇਹ ਸੱਚ ਹੈ ਨਾ, ਇਸ ਫੈਕਟ ਨੂੰ ਤੁਸੀਂ ਮੰਨਦੇ ਹੋ ਨਾ? ਤਾਂ ਮੈਂ ਇਹ ਕਹਿ ਰਿਹਾ ਕਿ ਹਾਂਜੀ ਲੜਾਈਆਂ 'ਚ ਬਹੁਤ ਕੁਝ ਹੁੰਦਾ ਹੈ, ਲੜਾਈਆਂ ਸਧਾਰਨ ਮੁੜ ਕੇ ਬੜੀਆਂ ਅਗਾਂਹ ਤੱਕ ਚਲੇ ਜਾਂਦੀਆਂ।
ਹਾਂਜੀ, ਤੇ ਆਪਣੇ ਪੰਜਾਬੀ ਦੇ ਕਹਿੰਦੇ ਆ ਕਿ ਭਾਈਜਾਨ ਵਾਹਣ ਇੱਕੋ ਜਿਹੇ ਆ ਬਾਈ। ਹਾਂਜੀ ਜੀ
ਤਾਂ ਮੇਰਾ ਤਾਂ ਇਹੋ ਹੀ ਮੰਨਣਾ ਹੈ ਕਿ DDR ਜਿਹੜੀ ਕੀਤੀ ਇਹਨਾਂ ਨੇ ਚੰਗਾ ਕੀਤਾ, ਉਸ ਤੋਂ ਬਾਅਦ ਤਫਤੀਸ਼ ਹੋਣੀ ਚਾਹੀਦੀ ਆ ਤੇ ਇਕੱਲਿਆ DDR ਕੱਟ ਕੇ ਨਹੀਂ ਸਰਨਾ। ਜੇ ਉਹਨਾਂ ਨੇ ਐਸਾ ਜ਼ੁਲਮ ਸਿਤਮ ਕੀਤਾ ਹੈ ਤੇ ਉਹਨਾਂ ਤੇ ਸਖਤ ਕਾਰਵਾਈ ਹੋਣੀ ਚਾਹੀਦੀ ਆ ਕਿ ਦੋ ਭਾਈਚਾਰਿਆਂ 'ਚ ਜਾਂ ਦੋ ਸਟੇਟਾਂ 'ਚ ਜਾਂ ਸਮਾਜ ਦੇ ਵਿੱਚ ਜਿਹੜਾ ਇਸ ਤਰ੍ਹਾਂ ਦਾ ਤਣਾਅ ਪੈਦਾ ਕਰਦਾ ਉਹਦੇ ਤੇ ਸਖਤ ਕਾਰਵਾਈ ਹੋਣੀ ਚਾਹੀਦੀ ਆ। ਆਮ ਲੜਾਈ ਦਾ ਮਸਲਾ ਨਹੀਂ ਬਣ ਜਾਂਦਾ ਫਿਰ।
ਜੀ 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 ਗੱਲ ਬਿਲਕੁਲ ਠੀਕ ਹੈ। ਮਨੂ ਜੀ ਇਹ ਕਹਿੰਦੇ ਪਏ ਉਹ ਕਪਲ ਪੰਜਾਬ ਦੇ ਵਿੱਚ ਜੀ ਬਿਜ਼ਨਸ ਓਪਨ ਕਰਨ ਦੇ ਲਈ ਆਇਆ ਸੀਗਾ ਜੀ, ਤੇ ਹੁਣ ਕਹਿੰਦੇ ਕਿ ਬਈ ਬਾਹਰ ਵਾਲੇ ਫਿਰ ਦੇਖ ਲਓ ਤੁਹਾਡੇ ਸਾਹਮਣੇ ਕਿ ਬਈ ਕੀ ਸੋਚਦੇ ਹੋਣਗੇ ਜੀ।
ਨਹੀਂ, ਪੰਜਾਬ ਦਾ ਉਹਦੇ ਨਾਲ ਕੀ ਤਾਲੁਕ ਹੈ?
ਹਾਂ, ਪੰਜਾਬ ਦਾ ਵੈਸੇ ਨਹੀਂ, ਘਟਨਾ ਉੱਥੇ ਦੀ ਹੈ
ਪੰਜਾਬ ਗਏ ਤਾਂ ਉਹ ਹਿਮਾਚਲ 'ਚ ਨੇ, ਘਟਨਾ ਹਿਮਾਚਲ ਦੀ ਆ, ਪੰਜਾਬ ਦੇ ਵਿੱਚ ਤੇ ਕੋਈ ਉਹਨਾਂ ਦੇ ਨਾਲ ਕੁਝ ਨਹੀਂ ਹੋਇਆ।
ਜੀ। ਹੁਣ ਇੱਥੋਂ ਪੰਜਾਬੀ ਥੋੜ੍ਹਾ ਜਾ ਕੇ ਉੱਥੇ ਸਿੰਗ ਫਸਾ ਕੇ ਬਹਿਣ ਵੀ ਸਾਰਾ ਪੰਜਾਬ ਆਖੇ ਬਾਈ ਅਸੀਂ ਉੱਥੇ ਜਾ ਕੇ ਚਲੇ ਜਾਂਦੇ ਹਾਂ, ਉਹ ਤਾਂ ਕਾਰਵਾਈ ਤਾਂ ਉਹਦੇ ਮੁਤਾਬਕ ਹੀ ਹੋਏਗੀ ਨਾ।
ਨਹੀਂ, ਉਹ ਤਾਂ ਦੇਖੋ ਗੱਲਾਂ ਛਿੜੀਆਂ ਨੇ। ਉਹ ਪਹਿਲਾਂ ਤੇ ਮੈਂ ਜਿਵੇਂ ਕਹਿ ਰਿਹਾ ਕਿ ਜਾਂਚ ਪੜਤਾਲ ਹੋਵੇ ਤਾਂ ਉਹਨਾਂ ਤੇ ਕਾਰਵਾਈ ਸਖਤ ਕਰ ਦਿਓ। ਹੋਰ ਗੱਲ ਇਹ ਆ ਕਿ ਨਾ ਤਾਂ ਕਿਸੇ ਦੇ ਆਖਿਆ ਬਾਈਕਾਟ ਕਰਨਾ, ਕਿਸੇ ਨੇ ਆਪਦੀ ਮਰਜ਼ੀ ਹੈ, ਕਿਸੇ ਨੇ ਆਪਦੇ ਹਿਸਾਬ ਕਿਤਾਬ ਨਾਲ ਜਾਣਾ, ਘੁੰਮਣ ਘੁਮਾਉਣ ਵਾਸਤੇ ਬਥੇਰੀਆਂ ਜਗ੍ਹਾ, ਜਿਹਨੇ ਜਿੱਥੇ ਜਾਣਾ ਉੱਥੇ ਚਲੇ ਜਾਣਾ ਜੀ।
ਜੀ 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 ਇੱਧਰਲੇ ਪਾਸੇ ਅੰਮ੍ਰਿਤਪਾਲ ਜੀ ਕਹਿੰਦੇ ਖਜਾਰ ਦੇ ਵਿੱਚ ਪਾਰਕਿੰਗ ਫ੍ਰੀ ਹੈ ਜੀ, ਮੈਂ 2 ਜੂਨ ਨੂੰ ਗਿਆ ਸੀ ਮਿੰਟੂ ਜੀ, ਕਹਿੰਦੇ ਕਿ ਬਾਈ ਤੇ ਪਤਾ ਨਹੀਂ ਹੈ, ਚਲੋ ਮੈਨੂੰ ਨਹੀਂ ਪਤਾ ਬਾਈ ਇਹਦੇ ਬਾਰੇ ਪਾਰਕਿੰਗ ਨੂੰ ਲੈ ਕੇ, ਕਹਿੰਦੇ ਕਿ ਪਾਰਕਿੰਗ ਉੱਥੇ।
ਨਹੀਂ, ਅਸੀਂ ਤੇ ਗਏ ਨਹੀਂ ਕਦੇ। ਮੈਂ ਤੇ ਮਤਲਬ ਕਿ ਜੇ ਵੱਧ ਤੋਂ ਵੱਧ ਚੰਡੀਗੜ੍ਹ ਤੋਂ ਅਗਾਂਹ ਥੋੜ੍ਹਾ ਜਿਹਾ ਚਲੇ ਜਾਈਦਾ, ਉਹ ਵੀ ਕੋਈ ਯਾਰ ਦੋਸਤ ਕੋਈ ਨਾਲ ਹੋਵੇ, ਤੇ ਅਗਾਂਹ ਦਾ ਤਾਂ ਆਪਾਂ ਨੂੰ ਪਤਾ ਹੀ ਨਹੀਂ ਹੈਗਾ।
ਜੀ ਜੀ।